ਹਾਂਜੀ ਕਿਸਾਨ ਵੀਰੋ, ਜਿਹੜੀ ਤੁਸੀਂ ਇਹ ਵੈਰਾਈਟੀ ਦੇਖ ਰਹੇ ਹੋ ਹੈਗੀ ਜੀ ਸੁਪਰੀਮ ਇੱਕ ਸੌ ਦਸ ਵੈਰਾਈਟੀ। ਤੇ ਜਿਵੇਂ ਇਹ ਪਾਈਪਾਂ ਤੁਸੀਂ ਦੇਖ ਰਹੇ ਹੋ ਇਸ ਤਰ੍ਹਾਂ ਹੋ ਰਹੀਆਂ ਨੇ, ਆਪਣੇ ਬਰਾਊਨ ਕਲਰ ਦੀਆਂ, ਭੂਰੇ ਰੰਗ ਦੀਆਂ, ਜਾਂ ਕਿਤੋਂ ਆਪਣੇ ਜਾਮਣੀ ਰੰਗ ਕਲਰ ਦੀਆਂ ਵੀ ਹੈਗੀਆਂ, ਜਾਂ ਕਿਤੇ ਕਾਲੀਆਂ ਨੇ। ਤੇ ਇਹਨਾਂ ਦੇ ਜਿਹੜੇ ਦਾਣੇ ਵੀ ਆਪਣੇ ਬਦਰੰਗ ਹੋ ਰਹੇ ਨੇ। ਜਿਹੜੇ ਇਹਨਾਂ ਦੇ ਪੱਤੇ ਨੇ ਇਸ ਤਰ੍ਹਾਂ ਸੰਤਰੀ ਰੰਗ ਦੇ ਜਾਂ ਪੀਲੇ, ਗੂੜ੍ਹੇ ਪੀਲੇ ਆਪਣੇ ਪੱਤੇ ਦਿਖਾਈ ਦਿੰਦੇ ਨੇ। ਤੇ ਇਹ ਆਪਣੀ ਬਿਮਾਰੀ ਆਉਣ ਦਾ ਕਿਹੜੀ ਬਿਮਾਰੀ, ਤੇ ਪਿਛਲੇ ਸਾਲ ਵੀ ਜਿਹੜੀ ਇਹ ਆਪਣੀਆਂ ਵੈਰਾਈਟੀਆਂ ਨੂੰ ਇਹ ਬਿਮਾਰੀ ਆਈ ਸੀ ਤੇ ਕਿੰਨਾ ਝਾੜ ਤੇ ਫਰਕ ਪਿਆ ਸੀ, ਇਸ ਬਾਰੇ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਇਹ ਆਪਣੀਆਂ ਪਾਈਪਾਂ ਇਸ ਤਰ੍ਹਾਂ ਬਰਾਊਨ ਜਿਹੀਆਂ ਹੋ ਰਹੀਆਂ ਨੇ, ਕਿਤੇ ਜਾਮਣੀ ਜਾਂ ਕਿਤੇ ਕਾਲੇ ਦੇ ਜਿਹੜੇ ਦਾਣੇ ਵੀ ਇਹਨਾਂ ਦੇ ਬਦਰੰਗ ਹੋ ਰਹੇ ਨੇ, ਦਾਣੇ ਵੀ ਜਾਮਣੀ ਆਪਣੇ ਲਾਲ ਜਿਹੇ ਦਾਣੇ ਹੋ ਰਹੇ ਨੇ। ਤੇ ਪਿਛਲੇ ਸਾਲ ਵੀ ਇਹ ਬਿਮਾਰੀ ਆਪਣੇ ਸੁਪਰੀਮ ਇੱਕ ਸੌ ਦਸ ਵੈਰਾਈਟੀ ਦੇ ਵਿੱਚ ਦੇਖੀ ਗਈ ਸੀ। ਪਿਛਲੇ ਸਾਲ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੇ ਵਿੱਚ ਬਿਮਾਰੀ ਨਹੀਂ ਸੀ ਆਈ। ਇਸ ਸਾਲ ਜਿਹੜੀ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਵੀ ਥੋੜ੍ਹੇ ਕੁ ਏਰੀਏ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਜੀ ਸ਼ੁਰੂਆਤ ਹੋਈ ਹੈ, ਥੋੜ੍ਹੇ ਕੁ ਬੂਟਿਆਂ ਦੇ ਵਿੱਚ ਇਹ ਬਿਮਾਰੀ ਦੇਖੀ ਗਈ। ਤੇ ਇਹ ਬਿਮਾਰੀ ਤਕਰੀਬਨ ਜਿਹੜਾ ਪਿਛਲੇ ਸਾਲ ਵੀ ਤਕਰੀਬਨ ਜੇਕਰ ਝਾੜ ਦੀ ਗੱਲ ਕਰੀਏ ਤਾਂ ਪੰਜ ਤੋਂ ਲੈ ਕੇ ਦਸ ਮਣ ਤੱਕ ਝਾੜ ਕੱਟਾ ਘੱਟ ਗਿਆ ਸੀ, ਕਿਉਂਕਿ ਇਹਨਾਂ ਝਾੜ ਤਾਂ ਘਟਿਆ ਸੀ, ਇਹ ਬਿਮਾਰੀ ਥੋੜ੍ਹਾ ਲੇਟ ਆਈ ਸੀ। ਜੇਕਰ ਇਹ ਬਿਮਾਰੀ ਥੋੜ੍ਹੀ ਕੁ ਅਗੇਤੀ ਆ ਜੇ ਤਾਂ ਇਹਦੇ ਨਾਲ ਜਿਹੜਾ ਝਾੜ ਦਾ ਤਕਰੀਬਨ ਹੀ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ, ਕਿਉਂਕਿ ਜਦੋਂ ਇਸ ਸਟੇਜ 'ਤੇ ਬੂਟਾ ਆਉਂਦਾ, ਹੁਣ ਬੂਟਾ ਜਿਵੇਂ ਆਪਣਾ ਜਿਹੜੇ ਪੱਤੇ ਪੀਲੇ ਹੋ ਗਏ ਨੇ, ਅਜੇ ਥੋੜ੍ਹੇ ਆਪਣੇ ਏਰੀਏ ਦੇ ਵਿੱਚ ਨੇ ਪਾਈਪਾਂ, ਜੋ ਤੁਸੀਂ ਦੇਖੋ ਜਿਹੜਾ ਪੱਤਾ ਆਪਣਾ ਪੀਲਾ ਦਿਖ ਰਿਹਾ, ਇਸ ਤਰ੍ਹਾਂ ਦਿਖ ਰਿਹਾ ਪੱਤਾ, ਤੇ ਉਹਦੇ ਜੇ ਥੱਲੋਂ ਦੇਖੋਗੇ ਜਿਹੜੀ ਪੈਪ ਹੈ ਆਪਣੀ ਉਹ ਥੋੜ੍ਹੀ ਕਾਲੀ ਹੋ ਕੇ ਜਾਂ ਥੋੜ੍ਹੇ ਕੁ ਡੱਬੇ ਆ ਜਿਹੜੇ ਲੰਬੇ ਬਣੇ ਹੋਣਗੇ ਉਹ ਉਸ ਤਰ੍ਹਾਂ ਦਿਖਾਈ ਦੇਣਗੇ ਆਪਾਂ ਨੂੰ। ਤੇ ਇਹ ਜਿਹੜੀ ਬਿਮਾਰੀ ਤਕਰੀਬਨ ਝੋਨੇ ਪੱਕਣ ਤੋਂ ਵੀਹ ਕੁ ਦਿਨ ਪਹਿਲਾਂ ਬਿਮਾਰੀ ਆਪਾਂ ਨੂੰ ਦਿਖਾਈ ਦਿੱਤੀ ਸੀ। ਪਿਛਲੇ ਸਾਲ ਵੀ ਤਕਰੀਬਨ ਵੀਹ ਕੁ ਦਿਨ ਪਹਿਲਾਂ ਹੀ ਬਿਮਾਰੀ ਦੇ ਲੱਛਣ ਦਿਖਾਈ ਦਿੱਤੇ ਸੀ, ਤੇ ਫਿਰ ਵੀ ਜਾਣੀ ਕਿ ਪੰਜ ਤੋਂ ਲੈ ਕੇ ਸੱਤ ਦਸ ਮਣ ਤੱਕ ਝਾੜ 'ਤੇ ਜ਼ਰੂਰ ਫਰਕ ਪੈਂਦਾ। ਤੇ ਇਹ ਜਿਹੜੀ ਬਿਮਾਰੀ ਜਦੋਂ ਆਪਾਂ ਜ਼ਿਆਦਾ ਯੂਰੀਆ ਖਾਦ ਪਾਉਣੇ ਆ, ਜਾਂ ਇਹ ਬਿਮਾਰੀ ਇਸ ਸਾਲ ਵੇਖੀ ਜੇ ਰੁੱਖਾਂ ਥੱਲੇ ਜਿੱਥੇ ਛਾਂ ਉੱਥੇ ਜ਼ਿਆਦਾ ਬਿਮਾਰੀ ਦਾ ਹਮਲਾ ਦੇਖਿਆ, ਤੇ ਜਾਂ ਜਿੱਥੇ ਆਪਾਂ ਜਿਵੇਂ ਹੁਣ ਮੌਸਮ ਹੈ, ਕਿਉਂਕਿ ਜਿਹੜੀ ਵੀ ਇੱਕ ਬਿਮਾਰੀ ਆਉਂਦੀ ਮੌਸਮ ਦੇ, ਜਦੋਂ ਮੌਸਮ ਅਨੁਕੂਲ ਹੁੰਦਾ ਉਦੋਂ ਬਿਮਾਰੀ ਦਾ ਹਮਲਾ ਦੇਖਣ ਨੂੰ ਮਿਲਦਾ। ਤੇ ਇਸ ਵਾਰ ਆਪਣੇ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੇ ਵਿੱਚ ਵੀ, ਪੀ ਆਰ ਇੱਕ ਸੌ ਚੌਦਾਂ ਵੈਰਾਈਟੀ ਦੇ ਵਿੱਚ, ਸੁਪਰੀਮ ਇੱਕ ਸੌ ਦਸ ਵੈਰਾਈਟੀ ਦੇ ਵਿੱਚ ਦੇਖੀ ਗਈ। ਬਾਕੀ ਜਿਹੜੀ ਵੀ ਤੁਸੀਂ ਵੈਰਾਈਟੀ ਲਾਈ ਹੈ ਜ਼ਰੂਰ ਚੈੱਕ ਕਰਿਓ, ਜੇਕਰ ਤੁਹਾਡੇ ਖੇਤਾਂ ਦੇ ਵਿੱਚ ਵੀ ਹੈਗੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਖੇਤ ਦੇ ਵਿੱਚ ਆਪਣੀ ਕਿਹੜੀ ਕਿਸਮ ਦੇ ਵਿੱਚ ਇਹ ਬਿਮਾਰੀ ਤੁਹਾਡੇ ਖੇਤ ਵਿੱਚ ਆਈ ਹੈ। ਤੇ ਇਹ ਹੈਗੀ ਜੀ ਆਪਣੀ sheath rot, ਜਿਹਨੂੰ ਆਪਣਾ ਤਣੇ ਦੁਆਰਾ ਪੱਤੇ ਦਾ ਗਲਣਾ, ਇਹ ਜ਼ਿਆਦਾ ਯੂਰੀਆ ਦੇ ਕਾਰਨ ਜਾਂ ਆਪਾਂ ਮੌਸਮ ਕਹਿ ਲਈਏ, ਕਿਉਂਕਿ ਜਦੋਂ ਸਾਰੇ ਸਮੇਂ ਬਾਰਿਸ਼ਾਂ, ਕਈਆਂ ਥਾਵਾਂ 'ਤੇ ਬਾਰਿਸ਼ਾਂ ਦਾ ਸਮਾਂ ਬਣਿਆ ਸੀ, ਜ਼ਿਆਦਾ ਪਈਆਂ ਸੀ ਮੀਂਹਾਂ ਕਰਕੇ, ਤੇ ਉਸ ਕਰਕੇ ਬਿਮਾਰੀ ਆ ਸਕਦੀ ਹੈ, ਜਾਂ ਜ਼ਿਆਦਾ ਯੂਰੀਆ ਦੇ ਕਰਕੇ, ਜਾਂ ਜਿਵੇਂ ਪਿਛਲੇ ਸਾਲ ਜਿਹੜੇ ਖੇਤਾਂ ਦੇ ਵਿੱਚ ਬਿਮਾਰੀ ਆਈ ਸੀ ਉੱਥੇ ਵੀ ਇਸ ਦਾ ਹਮਲਾ ਜ਼ਿਆਦਾ ਦੇਖਣ ਨੂੰ ਮਿਲਦਾ।
ਤੇ ਪੰਜ ਤੋਂ ਦਸ ਮਣ ਦਾ ਫਰਕ ਝਾੜ ਦਾ ਇਸ ਤਰ੍ਹਾਂ ਪੈਂਦਾ ਕਿ ਕਿਉਂ ਜਿਵੇਂ ਹੁਣ ਆਪਣੇ ਸਟੇਜ ਤੇ ਬੂਟਾ ਆ ਗਿਆ, ਇਹਨੇ ਆਪਣੇ ਚਾਲੀ ਪਰਸੈਂਟ ਜਿਹੜੀ ਖੁਰਾਕ ਹੈ ਤਣੇ ਵਿੱਚੋਂ ਲੈਣੀ ਹੈ, ਜੋ ਆਪਾਂ ਜ਼ਮੀਨ ਦੇ ਵਿੱਚ ਜਿੰਨੀ ਆਪਣੀ ਸ਼ਕਤੀ ਹੈ ਉਸ ਹਿਸਾਬ ਉੱਥੋਂ ਲੈਣੀ ਹੈ। ਜਿਹੜੀ ਸੱਠ ਪਰਸੈਂਟ ਖੁਰਾਕ ਹੈ ਉਹ ਆਪਣੀ ਸੂਰਜ ਦੀ ਰੋਸ਼ਨੀ ਰਾਹੀਂ, ਕਿਉਂਕਿ ਜਿੰਨਾ ਸਮਾਂ ਆਪਣਾ ਪੱਤਾ ਲੰਮੇ ਸਮੇਂ ਤੱਕ ਹਰੇਪਣ ਦੇ ਵਿੱਚ ਰਹੇਗਾ, ਓਨੇ ਜਿਹੜੇ ਆਪਣੇ ਦਾਣੇ ਭਰਨ ਦੀ ਪ੍ਰਕਿਰਿਆ ਆਪਣੀ ਚੰਗੀ ਤਰ੍ਹਾਂ ਹੋਵੇਗੀ, ਦਾਣੇ ਆਪਣੇ ਨਿੱਗਰ ਬਣਨਗੇ, ਦਾਣਿਆਂ ਦੇ ਵਿੱਚ ਵਜਨ ਵਜਨਦਾਰ ਹੋਣਗੇ, ਕਿਸੇ ਵੀ ਤਰ੍ਹਾਂ ਦੇ ਕੋਈ ਦਾਗੀ ਜਾਂ ਫੋਕ ਘੱਟ ਬਣੇਗੀ। ਅਤੇ ਜਦੋਂ ਆਪਣਾ ਪੱਤਾ ਉੱਪਰੋਂ ਪੀਲਾ ਹੋ ਜਾਂਦਾ, ਜਿਹੜੀ ਸੱਠ ਪਰਸੈਂਟ ਖੁਰਾਕ ਮਿਲਣੀ ਹੈ ਬੂਟੇ ਨੇ ਆਪਣੇ ਸੂਰਜ ਤੋਂ ਆਪਣੀ ਗ੍ਰਹਿਣ ਕਰਨੀ ਹੈ, ਉਹਦੇ ਵਿੱਚ ਫਿਰ ਇਹ ਜਿਹੜੀ ਉਹ ਖੁਰਾਕ ਦੀ ਮਾਤਰਾ ਘੱਟ ਜਾਂਦੀ, ਜਿਹਦੇ ਨਾਲ ਫਿਰ ਆਪਣੇ ਦਾਣਿਆਂ ਦਾ ਵਜਨ ਵੀ ਹੌਲਾ ਹੁੰਦਾ ਜਾਂ ਕਈਆਂ ਦਾਣਿਆਂ ਦੇ ਵਿੱਚ ਜਿਹੜਾ ਆਪਣਾ ਵੀ ਪੂਰਾ ਪ੍ਰੋਪਰ ਦਾਣਾ ਪੂਰਾ ਸ਼ੇਪ ਦੇ ਵਿੱਚ ਨਹੀਂ ਬਣਦਾ। ਇਹ ਆਪਣਾ ਝਾੜ 'ਤੇ ਤਕਰੀਬਨ ਫਰਕ ਪਾ ਜਾਂਦਾ। ਜੇਕਰ ਬਿਮਾਰੀ ਥੋੜ੍ਹਾ ਕੁ ਅਗੇਤੀ ਆ ਜੇ ਇੱਥੇ, ਫਿਰ ਜ਼ਿਆਦਾ ਫਰਕ ਪੈਂਦਾ। ਜੇਕਰ ਪਛੇਤੀ ਆ ਜੇ ਥੋੜ੍ਹਾ ਕੁ, ਜਿਵੇਂ ਹੁਣ ਆਈ ਏ, ਹੁਣ ਆਪਾਂ ਕਿਸੇ ਦੇਖਿਆ ਸੀ ਵੀ ਜਿਹੜੇ ਝੋਨੇ ਥੋੜ੍ਹੇ ਕੁ ਲੇਟ ਨੇ, ਉਹਨਾਂ ਖੇਤਾਂ ਦੇ ਵਿੱਚ ਬਿਮਾਰੀ ਹੈ ਜੀ ਇੱਕ ਮੰਨ ਕੇ ਚਲੋ ਇੱਕ ਪਰਸੈਂਟ ਤੋਂ ਵੀ ਘੱਟ ਦਿਖਾਈ ਦਿੱਤੀ ਹੈ। ਅਤੇ ਜਿਹੜੇ ਝੋਨੇ ਥੋੜ੍ਹੇ ਕੁ ਅਗੇਤੇ ਨੇ, ਉਹਨਾਂ ਦੇ ਵਿੱਚ ਤਕਰੀਬਨ ਹੀ ਬਿਮਾਰੀ ਦਾ ਹਮਲਾ ਵੱਖ-ਵੱਖ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਥੋੜ੍ਹਾ ਕੁ ਜ਼ਿਆਦਾ ਦਿਖਿਆ। ਬਾਕੀ ਇੰਨਾ ਜ਼ਿਆਦਾ ਵੀ ਨਹੀਂ ਹੈਗਾ। ਪਿਛਲੇ ਸਾਲ ਵੀ ਆਪਾਂ ਜਦੋਂ ਦੇਖਦੇ ਹਾਂ ਤਾਂ ਇਹ ਪਿਛਲੇ ਸਾਲ ਵੀ ਬਿਮਾਰੀ ਹੈਗੀ ਸੀ ਅਤੇ ਇਸ ਸਾਲ ਵੀ, ਕਿਉਂਕਿ ਜਿਹੜੇ ਖੇ ਸਾਲ ਪਿਛਲੇ ਸਾਲ ਵੀ ਖੇਤਾਂ ਦੇ ਵਿੱਚ ਇਹ ਬੀਜ ਰਾਹੀਂ ਬਿਮਾਰੀ ਫੈਲ ਸਕਦੀ ਹੈ। ਅਤੇ ਜ਼ਮੀਨ ਦੇ ਵਿੱਚ ਜਦੋਂ ਆਪਾਂ ਝੋਨੇ ਤੋਂ ਕਣਕ ਵੱਢ ਕੇ ਜਦੋਂ ਆਪਾਂ ਦੁਬਾਰਾ ਫਿਰ ਆਪਾਂ ਜ਼ਮੀਨਾਂ ਭਰ ਦਿੰਦੇ ਹਾਂ ਠੰਡੀਆਂ ਰੱਖਣ ਦੇ ਵਾਸਤੇ, ਜਾਂ ਆਪਾਂ ਕਿਉਂਕਿ ਜਦੋਂ ਝੋਨਾ ਕਣਕ ਵੱਢ ਕੇ ਆਪਾਂ ਨੂੰ ਜ਼ਮੀਨ ਵਾਹ ਕੇ ਜਮਾਂ ਸੁੱਕਣ ਦਿਓ, ਧੁੱਪਾਂ ਲੱਗਣ ਦਿਓ, ਉਵੇਂ ਜਿਵੇਂ ਧੁੱਪਾਂ ਲੱਗਣਗੀਆਂ ਕਈਆਂ ਤਰ੍ਹਾਂ ਦੀਆਂ ਜਿਹੜੀਆਂ ਫੰਗਸਾਂ ਉੱਲੀਆਂ ਦਾ ਜਿਹੜਾ ਕੰਟਰੋਲ ਹੁੰਦਾ। ਜਦੋਂ ਆਪਾਂ ਖੇਤ ਜ਼ਿਆਦਾ ਗਿੱਲੇ ਰੱਖਦੇ ਹਾਂ, ਵਿੱਚ ਆਪਣੀ ਜਿਹੜੀ ਉੱਲੀਆਂ ਐਕਟਿਵ ਰਹਿੰਦੀਆਂ ਨੇ। ਜਦੋਂ ਆਪਾਂ ਝੋਨੇ ਵਿੱਚ ਸ਼ੁਰੂ ਕਰਦੇ ਨੇ, ਫਿਰ ਜਿਹੜੇ ਆਪਣੀਆਂ ਉੱਲੀ ਦੀ ਬਿਮਾਰੀਆਂ ਐਕਟਿਵ ਹੋ ਜਾਂਦੀਆਂ ਨੇ। ਇਹ ਸ਼ੀਤ ਆਪਾਂ sheath rot ਤਣੇ ਦੁਆਰਾ ਪੱਤੇ ਦਾ ਗਲਣਾ ਪਹਿਲਾਂ ਥੋੜ੍ਹੇ ਭਾਗ ਦੇ ਵਿੱਚ ਹੁੰਦਾ, ਫਿਰ ਹੌਲੀ ਹੌਲੀ ਜਿਹੜੀ ਸਾਰੀ ਜਿਹੜੀ ਪੈਪ ਏ ਜਾਂ ਝੰਡਾ ਪੱਤਾ ਜਿਹੜਾ ਪਾਸੇ ਲਪੇਟਿਆ ਹੁੰਦਾ, ਸਾਰਾ ਜਿਹੜਾ ਬਿਮਾਰੀ ਦੇ ਨਾਲ ਅਫੈਕਟਡ ਹੋ ਜਾਂਦਾ। ਇਹਦਾ ਜਿਹੜਾ ਝਾੜ 'ਤੇ ਤਕਰੀਬਨ ਪਛੇਤੀ ਆਉਣ ਦੇ ਕਾਰਨ ਪੰਜ ਤੋਂ ਲੈ ਕੇ ਦਸ ਮਣ ਤੱਕ ਝਾੜ 'ਤੇ ਫਰਕ ਪੈਂਦਾ, ਜੇਕਰ ਜ਼ਿਆਦਾ ਖੇਤ ਦੇ ਵਿੱਚ ਆਉਂਦੀ ਹੈ। ਜੇਕਰ ਥੋੜ੍ਹੀ ਜਿਵੇਂ ਰੁੱਖਾਂ ਥੱਲੇ ਆ ਜਾਂ ਥੋੜ੍ਹੇ ਬੂਟਿਆਂ ਦੇ ਵਿੱਚ, ਫਿਰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਜੇਕਰ ਜ਼ਿਆਦਾ ਅਗੇਤੀ ਆ ਜਾਂਦੀ ਹੈ, ਫਿਰ ਜ਼ਿਆਦਾ ਫਰਕ ਝਾੜ 'ਤੇ ਪੈਂਦਾ। ਇਹ ਨਿਸ਼ਾਨੀ ਜੀ ਪੱਤੇ ਇਸ ਤਰ੍ਹਾਂ ਜਦੋਂ ਤੁਸੀਂ ਦੇਖੋਗੇ ਪੱਤੇ ਪੀਲੇ ਹੋ ਚੁੱਕੇ ਹੋਣਗੇ, ਜਿਵੇਂ ਆਹ ਤੁਸੀਂ ਦੇਖ ਰਹੇ ਹੋ ਪੱਤਾ ਪੀਲਾ, ਅਤੇ ਜਦੋਂ ਆਪਾਂ ਥੱਲੋਂ ਇਹਦੀ ਮੁੰਜਰ ਦੇ ਥੱਲੋਂ ਦੇਖਦੇ ਹਾਂ, ਜਿਹੜੀ ਉਹ ਆਪਣੀ ਪੈਪ ਕਾਲੀ ਹੋ ਚੁੱਕੀ ਹੈ। sheath rot ਦੇ ਕਾਰਨ, ਜ਼ਿਆਦਾ ਬਾਰਿਸ਼ਾਂ ਦੇ ਕਾਰਨ, ਮੌਸਮ ਦੇ ਕਾਰਨ ਵੀ ਬਿਮਾਰੀ ਆਉਂਦੀ। ਜਿਵੇਂ ਤੁਸੀਂ ਦੇਖ ਰਹੇ ਹੋ ਪੈਪ ਹੁਣ ਕਾਲੀ, ਪਹਿਲਾਂ ਥੋੜ੍ਹੇ ਭਾਗ ਦੇ ਵਿੱਚ ਹੁੰਦੀ, ਫਿਰ ਹੌਲੀ ਹੌਲੀ ਜਿਹੜੀ ਸਾਰੀ ਪੈਪ ਕਾਲੀ ਹੋ ਜਾਂਦੀ ਹੈ। ਅਤੇ ਇਹਦੇ ਵਾਸਤੇ ਜਿਹੜੇ ਆਪਣੀ ਸਿਫਾਰਸ਼ ਕੀਤੀ ਹੈ ਹੈਗਜ਼ਾਕੋਨਾਜ਼ੋਲ, ਜਿਹੜੀ ਐਪਿਕ ਦੇ ਨਾਂ 'ਤੇ ਜਿਹੜੇ ਇਹਨੂੰ ਕੰਟਰੋਲ ਕਰਦੀ ਹੈ, ਜਿਹੜੀ ਆਪਣੀ ਸਤਾਈ ਕੁ ਗ੍ਰਾਮ ਪੈਂਦੀ ਹੈ, ਜਿਹਦੇ ਵਿੱਚ ਪਝੱਤਰ ਪਰਸੈਂਟ ਹੈਗਜ਼ਾਕੋਨਾਜ਼ੋਲ, ਉਹ ਸਿਫਾਰਸ਼ ਕੀਤੀ ਗਈ ਹੈ। ਅਤੇ ਦੋ ਵਾਰੀ ਜਿਵੇਂ ਇੱਕ ਸਪਰੇਅ ਆਪਾਂ ਗੋਭ ਤੋਂ ਪਹਿਲਾਂ ਕਰਨੀ ਹੁੰਦੀ ਅਤੇ ਇੱਕ ਸਪਰੇਅ ਆਪਾਂ ਜਦੋਂ ਗੋਭ ਤੋਂ ਯਾਨੀ ਕਿ ਨਿਸਾਰੇ ਤੋਂ ਬਾਅਦ ਕਰਨੀ ਹੁੰਦੀ ਹੈ। ਬਾਕੀ ਜਿੱਥੇ ਆ ਬੂਟੇ ਜ਼ਿਆਦਾ ਇਸ ਤਰ੍ਹਾਂ ਕਾਲੇ ਹੋ ਚੁੱਕੇ ਨੇ, ਉੱਥੇ ਜਿਹੜੇ ਜਿਹੜੇ ਮੁੰਜਰ ਦੇ ਦਾਣੇ ਉਹ ਵੀ ਦਾਗੀ ਨੇ, ਦਾਣੇ ਜਾਂ ਵਿੱਚ ਵਜਨਦਾਰ ਘੱਟ ਨੇ, ਕਿਉਂਕਿ ਜਿਹੜੇ ਪੱਤਾ ਜਿਹੜੀ ਖੁਰਾਕ ਬਣਾਉਣੀ ਹੁੰਦੀ ਸੱਠ ਪਰਸੈਂਟ, ਉਹ ਜਿਹੜੀ ਖੁਰਾਕ ਫਿਰ ਘੱਟ ਬਣਦੀ, ਜਿਹਦੇ ਨਾਲ ਜਿਹੜੇ ਦਾਣੇ ਹੌਲੇ ਹੁੰਦੇ ਨੇ ਜਾਂ ਪੱਤੇ ਜਿਵੇਂ ਇਸ ਤਰ੍ਹਾਂ ਸੰਤਰੀ ਹੋ ਜਾਂਦੇ ਨੇ। ਦੂਰੋਂ ਇਸ ਤਰ੍ਹਾਂ ਖੇਤ ਲੱਗਿਆ ਹੁੰਦਾ ਜਿਵੇਂ ਬਲਾਸਟ ਜਾਂ ਖੇਤ ਮੱਚ ਚੁੱਕਿਆ।
ਜਾਂ ਕਿਸੇ ਸਪਰੇਅ ਦਾ ਅਸਰ ਹੈ। ਬਾਕੀ ਜਦੋਂ ਇਹ ਕਿਤੇ ਕਿਤੇ ਬੂਟਿਆਂ ਦੇ ਵਿੱਚ, ਜਿਵੇਂ ਇਕੱਤੀ ਦੇ ਵਿੱਚ ਕੋਈ ਕੋਈ ਬੂਟੇ ਦਿਖ ਰਹੇ ਨੇ, ਜਿਵੇਂ ਦਸ ਦੇ ਵਿੱਚ ਕਈਆਂ ਦੋਗੀਆਂ ਦੇ ਵਿੱਚ ਵੀ ਤਕਰੀਬਨ ਆਪਾਂ ਦੇਖੇ ਨੇ ਰੁੱਖਾਂ ਥੱਲੇ ਜ਼ਿਆਦਾ, ਜਾਂ ਜਿੱਥੇ ਯੂਰੀਆ ਜ਼ਿਆਦਾ ਖਾਦ ਪਈ ਏ, ਅਤੇ ਬਾਕੀ ਜਿਹੜਾ ਮੌਸਮ ਦੇ ਅਨੁਕੂਲ ਹੁੰਦੀਆਂ ਜਿੰਨੀਆਂ ਵੀ ਬਿਮਾਰੀਆਂ ਨੇ। ਬਾਕੀ ਜੇਕਰ ਇਸ ਸਮੇਂ ਆਉਂਦਾ ਤਾਂ ਤਕਰੀਬਨ ਪੰਜ ਤੋਂ ਲੈ ਕੇ ਦਸ ਮਣ ਤੱਕ ਝਾੜ ਦਾ ਫਰਕ ਪੈ ਜਾਂਦਾ ਜੇਕਰ ਜ਼ਿਆਦਾ ਅਟੈਕ ਆਉਂਦਾ। ਜੇਕਰ ਥੋੜ੍ਹਾ ਨੋਰਮਲ ਕੋਈ ਰੁੱਖਾਂ ਥੱਲੇ ਆ, ਕੋਈ ਥੋੜ੍ਹੇ ਆਪਣੇ ਬੂਟੇ ਦਿਸਦੇ ਨੇ, ਫਿਰ ਕੋਈ ਬਹੁਤਾ ਆਪਣੇ ਕੋਈ ਝਾੜ 'ਤੇ ਫਰਕ ਨਹੀਂ ਪੈਂਦਾ। ਇਹ sheath rot, ਇਹ ਤਣੇ ਦੁਆਰਾ ਪੱਤੇ ਦਾ ਗਲਣਾ। ਅਤੇ ਇਸ ਸਾਲ ਆਪਣੇ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੇ ਵਿੱਚ ਵੀ ਦੇਖੀ ਗਈ। ਸੁਪਰੀਮ ਇੱਕ ਸੌ ਦਸ ਦੇ ਤਾਂ ਪਿਛਲੇ ਸਾਲ ਵੀ ਹੈਗੀ ਸੀ, ਉਹ ਵੀ ਆਪਣੇ ਪਛੇਤੀ ਆਈ ਸੀ, ਥੋੜ੍ਹੀ ਕੁ ਝਾੜ 'ਤੇ ਥੋੜ੍ਹਾ ਬਹੁਤਾ ਫਰਕ ਪਿਆ ਸੀ, ਥੋੜ੍ਹੇ ਏਰੀਆ ਦੇ ਵਿੱਚ ਸੀ। ਅਤੇ ਚੌਦਾਂ ਦੇ ਵਿੱਚ ਵੀ ਬਿਮਾਰੀ ਆਉਂਦੀ ਹੈ ਅਤੇ ਤਿੰਨਾਂ ਵੈਰਾਈਟੀਆਂ ਦੇ ਵਿੱਚ ਦੇਖੀ ਗਈ। ਬਾਕੀ ਤੁਸੀਂ ਵੀ ਜਿਹੜੇ ਖੇਤ ਆਪਣਾ ਜਿਹੜੀ ਵੈਰਾਈਟੀ ਲਾਈ ਹੈ, ਜੇਕਰ ਤੁਹਾਡੇ ਖੇਤ ਵਿੱਚ ਵੀ ਇਸ ਤਰ੍ਹਾਂ ਦੀ ਬਿਮਾਰੀ, ਪਾਈਪਾਂ ਜਿਹੜੀਆਂ ਕਾਲੀਆਂ ਜਾਂ ਜਾਮਣੀ ਰੰਗ ਦੀਆਂ ਹੋ ਚੁੱਕੀਆਂ ਨੇ, ਉੱਪਰੋਂ ਪੱਤੇ ਇਸ ਤਰ੍ਹਾਂ ਪੀਲੇ ਜਾਂ ਸੰਤਰੀ ਹੋ ਚੁੱਕੇ ਨੇ, ਇਸ ਤਰ੍ਹਾਂ ਦੀਆਂ ਪਾਈਪਾਂ ਹੋ ਚੁੱਕੀਆਂ ਨੇ, ਤਾਂ ਜ਼ਰੂਰ ਕਮੈਂਟ 'ਤੇ ਦੱਸਿਓ ਵੀ ਕਿਹੜੀ ਤੁਸੀਂ ਵੈਰਾਈਟੀ ਦੇ ਵਿੱਚ ਇਹ ਬਿਮਾਰੀ ਦੇਖੀ ਗਈ ਹੈ। ਪਿਛਲੇ ਸਾਲ ਵੀ ਆਪਾਂ ਇਸ ਬਿਮਾਰੀ ਦੇ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੋਈ ਸੀ। ਸੁਪਰੀਮ ਇੱਕ ਸੌ ਦਸ ਵੈਰਾਈਟੀ ਤੇ ਇਕੱਲੀ ਸੀ, ਹੋਰ ਕਿਸੇ ਵੈਰਾਈਟੀ ਤੇ ਜਿਵੇਂ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਤੇ ਨਹੀਂ ਸੀ ਦੇਖੀ ਗਈ, ਇੱਕ ਪਰਸੈਂਟ ਵੀ ਇੱਕ ਸੌ ਇਕੱਤੀ ਤੇ ਨਹੀਂ ਸੀ। ਪਰ ਇਸ ਵਾਰ ਜਿਵੇਂ ਹਲਦੀ ਰੋਗ ਪਿਛਲੇ ਇਕੱਤੀ ਤੇ ਜਮਾਂ ਇੱਕ ਪਰਸੈਂਟ ਵੀ ਹਲਦੀ ਰੋਗ ਨਹੀਂ ਸੀ ਆਇਆ, ਪਰ ਇਸ ਵਾਰ ਹਲਦੀ ਰੋਗ ਇਕੱਤੀ ਤੇ ਵੀ ਕਈਆਂ ਥਾਵਾਂ ਤੇ ਦੇਖਣ ਨੂੰ ਮਿਲਿਆ, ਯਾਨੀ ਕਿ ਥੋੜ੍ਹੇ ਭਾਗ ਵਿੱਚ ਥੋੜ੍ਹੀ ਮਾਤਰਾ ਵਿੱਚ ਦੇਖਣ ਨੂੰ ਮਿਲਿਆ, ਪਰ ਦੇਖਣ ਨੂੰ ਜ਼ਰੂਰ ਮਿਲਿਆ। ਅਤੇ ਇਸ ਵਾਰ ਤਾਂ ਹੀ ਜਿਵੇਂ ਇਸ ਵਾਰ ਵੀ ਜਿਹੜਾ ਪੀ ਆਰ ਇੱਕ ਸੌ ਇਕੱਤੀ ਤੇ ਵੈਰਾਈਟੀ ਦੀ ਵੀ ਬਿਮਾਰੀ ਦੇਖੀ ਗਈ ਥੋੜ੍ਹੇ ਏਰੀਏ ਦੇ ਵਿੱਚ, ਯਾਨੀ ਕਿ ਕੁਝ ਕੁ ਬੂਟੇ ਆਪਾਂ ਕਹਿ ਸਕਦੇ ਹਾਂ। ਜਦੋਂ ਆਪਾਂ ਝੋਨੇ ਨੂੰ ਦੂਰੋਂ ਖੜ੍ਹ ਕੇ ਦੇਖਦੇ, ਜਿੱਥੇ ਪੱਤੇ ਆਪਣੇ ਪੀਲੇ ਦਿਖਾਈ ਦੇਣਗੇ, ਤੁਸੀਂ ਉੱਥੇ ਜਾ ਕੇ ਦੇਖੋ, ਦਾਣੇ ਵੀ ਬਦਰੰਗ ਹੋਣਗੇ ਅਤੇ ਜਿਹੜੇ ਆਪਣੇ ਮੁੰਜੇ ਦੇ ਥੱਲੋਂ ਜਿਹੜੇ ਆਪਣੇ ਪਾਈਪਾਂ ਵੀ ਥੋੜ੍ਹੇ ਕੁ ਚਟਾਕ ਹੋਣਗੇ ਜਾਂ ਥੋੜ੍ਹੇ ਕੁ ਜ਼ਿਆਦਾ ਚਟਾਕ ਹੁੰਦੇ ਨੇ। ਜਿਹੜੀਆਂ ਅਗੇਤੀਆਂ ਥੋੜ੍ਹੀਆਂ ਜਿਹੜੇ ਹਰੇਪਣ ਦੇ ਵਿੱਚ ਜਾਂ ਮਿਲਕ ਗ੍ਰੇਨ ਸਟੇਜ 'ਤੇ ਝੋਨੇ ਨੇ, ਉਹਨਾਂ ਦੇ ਵਿੱਚ ਅਜੇ ਬਿਮਾਰੀ ਦੇ ਲੱਛਣ ਨਹੀਂ ਦਿਖਾਈ ਦਿੰਦੇ। ਜਿਵੇਂ ਜਿਵੇਂ ਝੋਨਾ ਆਪਣੇ ਅਗਲੀ ਸਟੇਜ ਵੱਲ ਵੱਧਦਾ, ਉਵੇਂ ਉਵੇਂ ਜਿਹੜੇ ਪੱਤੇ ਫਿਰ ਆਪਣੇ ਇਸ ਤਰ੍ਹਾਂ ਦੇ ਬਦਾ ਪੀਲੇ ਤੋਂ ਲਾਲ ਜਾਂ ਸੰਤਰੀ ਹੋਣੇ ਸ਼ੁਰੂ ਹੋ ਜਾਂਦੇ ਨੇ। ਅਤੇ ਇਹਦਾ ਜਿਹੜਾ ਹੈਗਜ਼ਾਕੋਨਾਜ਼ੋਲ ਪਝੱਤਰ ਪਰਸੈਂਟ ਐਪਿਕ ਦੇ ਨਾਂ 'ਤੇ ਜਿਹੜੀ ਆਪਣੀ ਗ੍ਰੈਨੂਲਰ ਫਾਰਮ ਦੇ ਵਿੱਚ ਆਉਂਦੀ, ਉਹ ਇਸ ਵਾਸਤੇ ਸਿਫਾਰਸ਼ ਕੀਤੀ ਜਾਂਦੀ ਹੈ। ਪੰਦਰਾਂ ਤੋਂ ਵੀਹ ਦਿਨ ਦੇ ਫਰਕ 'ਤੇ ਇੱਕ ਸਪਰੇਅ ਗੋਭ ਸਮੇਂ ਅਤੇ ਇੱਕ ਸਪਰੇਅ ਆਪਣੇ ਗੋਭ ਤੋਂ ਬਾਅਦ। ਅਤੇ ਬਾਕੀ ਜਿਹੜੇ ਵੀਰ ਆਪਾਂ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।